ਪੜ੍ਹੇ ਲਿਖੇ ਯੁੱਗ ਦੇ ਵਿੱਚ ਅੱਜ ਵੀ ਕਿਤੇ ਨਾ ਕਿਤੇ ਪਿਛੜੇ ਵਰਗ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹ ਵਾਪਰਦੀਆਂ ਨੇ। ਪਿੰਡ ਢੋਟੀਆਂ ਹਲਕਾ ਪੱਟੀ ਦਾ ਇਹ ਪਿੰਡ ਹੈ ਤੇ ਕੈਬਨਿਟ ਮੰਤਰੀ ਲਾਲਜੀਤ ਦੇ ਹਲਕੇ ਦੇ ਵਿੱਚ ਇਹ ਪਿੰਡ ਆਉਂਦਾ ਹੈ। ਇਹ ਪਿੰਡ ਪਹਿਲਾਂ ਵੀ ਚਰਚਾ ਦਾ ਵਿਸ਼ਾ ਅਕਸਰ ਹੀ ਬਣਦਾ ਰਹਿੰਦਾ ਹੈ ਤੇ ਹੁਣ ਫਿਰ ਚਰਚਾ ਦਾ ਵਿਸ਼ਾ ਬਣਿਆ ਹੈ। ਇੱਥੇ ਇੱਕ ਭੈਣ ਦੇ ਨਾਲ ਪੰਚਾਇਤ ਦੇ ਕੁਝ ਬੰਦਿਆਂ ਨੇ ਇਹੋ ਜਿਹੀ ਹਰਕਤ ਕੀਤੀ ਹੈ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ ਹੈ। ਉਹ ਸਾਰੀ ਘਟਨਾ ਕੀ ਹੈ, ਉਹ ਸਾਰੀ ਆਪਾਂ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੇ ਨਾਲ ਜਿਹੜੀ ਘਟਨਾ ਉਹਨਾਂ ਵਿਅਕਤੀਆਂ ਵੱਲੋਂ ਕੀਤੀ ਗਈ ਹੈ, ਕਿਉਂ ਕੀਤੀ ਗਈ ਹੈ, ਕਾਰਨ ਕੀ ਹੈ, ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਰਣਜੀਤ ਕੌਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਟੋਟੀਆਂ ਦੇ ਰਹਿਣ ਵਾਲੀ ਹਾਂ।
ਇਹ ਜਿਹੜੀ ਘਟਨਾ ਕੀਤੀ ਆ, ਇੱਕ ਤੁਹਾਡੀ ਵੀਡੀਓ ਵਾਇਰਲ ਹੋਣ ਡਈ ਆ ਜਿਹਦੇ ਵਿੱਚ ਤੁਹਾਡਾ ਮੂੰਹ ਕਾਲਾ ਕਰਦੇ ਪਏ ਨੇ, ਉਹ ਸਾਰੀ ਘਟਨਾ ਕੀ ਹੈ?
ਇਹਨਾਂ ਦੀ ਬੇਟੀ ਦਾ ਰਿਸ਼ਤਾ ਸੀ, ਮੈਨੂੰ ਆਂਹਦੇ ਰਿਸ਼ਤਾ ਕਰਾਓ। ਮੈਂ ਰਿਸ਼ਤਾ ਦਿੱਤਾ ਕਰਵਾ, ਮੈਂ ਆਪਦੀ ਮਾਸੀ ਦੀ ਕੁੜੀ ਨੂੰ ਕਰਾ ਦਿੱਤਾ ਆ। ਇਹਨਾਂ ਨੇ, ਮੈਂ ਜਿੱਦਣ ਗਏ ਆ, ਇੱਥੇ ਘਰੇ ਮੇਰੇ ਆਏ ਆ, ਇਹਨਾਂ ਮੁੰਡਾ ਵੇਖ ਲਿਆ ਆ, ਉਧਰ ਉਧਰ ਹੀ ਠਾਕਾ ਲਾਤਾ ਆ। ਤੇ ਮੁੜ ਕੇ 10 ਜਣੇ ਗਏ, ਉਹਨਾਂ ਦਾ ਘਰ ਬੂਹਾ ਵੇਖਣ ਗਏ ਆ। ਇਹਨਾਂ ਨੇ ਜਦੋਂ ਉੱਥੇ ਵੇਖਿਆ, ਮੀਟ ਸ਼ਰਾਬ ਆਂਡੇ ਵੇਖੇ ਆ, ਇਹਨਾਂ ਨੇ, ਮੈਂ ਕਿਹਾ, ਤੁਸੀਂ ਪਾਣੀ ਧਾਣੀ ਪੀ ਲਿਆ ਤੇ ਆਪਦੀ ਪੁੱਛ ਪੜਤਾਲ ਕਰ ਲਓ। ਇਹਨਾਂ ਨੇ ਕੋਈ ਪੁੱਛ ਪੜਤਾਲ ਨਹੀਂ ਉੱਧਰੋਂ ਕੀਤੀ। ਇਹ ਉੱਥੇ ਖਾਣ ਪੀਣ ਡੈ ਪਏ ਆ। ਮੁੜ ਕੇ ਇਹਨਾਂ ਨੇ ਉਹਨਾਂ ਨੂੰ ਵਿਆਹ ਦੇ ਦਿੱਤਾ, ਉਹ ਵਿਆਹ ਮੰਗਦੇ, ਇਹਨਾਂ ਵਿਆਹ ਦੇ ਦਿੱਤਾ ਆ। ਮੁੜ ਕੇ ਇਹਨਾਂ ਨੇ ਸੋਮਵਾਰ, ਐਤਵਾਰ ਸ਼ਗਨ ਸੀ, ਸੋਮਵਾਰ ਬਰਾਤ ਸੀ। ਇਹਨਾਂ ਨੇ ਸ਼ਗਨ ਵਾਲੇ ਦਿਨ ਮੇਰੇ ਨਾਲ ਵੀ ਤੂੰ ਤੂੰ ਮੈਂ ਮੈਂ ਕੀਤੀ, ਮੈਂ ਆਪਦੇ ਘਰ ਆ ਗਈ ਆ। ਇਹਨਾਂ ਮੈਨੂੰ ਪੁੱਛਿਆ ਕੋਈ ਨਹੀਂ। ਬਰਾਤ ਵਾਲੇ ਦਿਨ ਇਹਨਾਂ ਮੈਨੂੰ ਫੋਨ ਕੀਤਾ ਆ ਵੀ ਤੂੰ ਆਉਂਦੀ ਕਿਉਂ ਨਹੀਂ? ਮੈਂ ਕਿਹਾ ਮੈਂ ਆਉਣੀ, ਮੇਰੇ ਬੱਚੇ ਨਿੱਕੇ ਨਿੱਕੇ ਆ। ਫਿਰ ਮੈਂ ਇਹਨਾਂ ਦੇ ਘਰੇ ਗਈ ਆ। ਮੁੜ ਕੇ ਸੋਮਵਾਰ ਬਰਾਤ ਆਈ ਆ, ਇਹਨਾਂ ਨੇ ਮੁੜ ਕੇ ਕੁੜੀ ਨੂੰ ਤੋਰਤਾ, ਡੋਲੀ ਤੋਰਤੀ ਆ। ਤੇ ਦਿਨੇ ਇਹਨਾਂ ਨੇ ਮੈਨੂੰ ਕੋਈ ਗੱਲਬਾਤ ਨਹੀਂ ਦੱਸੀ। ਇਹਨਾਂ ਨੇ ਕੁੜੀ ਨੂੰ ਜਾ ਕੇ ਲੈ ਆਏ ਆ। ਇਹਨਾਂ ਨੇ ਕਿਹਾ ਵੀ ਉਹਦੀ ਮਾਂ ਬਿਮਾਰ ਆ, ਪੱਟੀ ਦਾਖਲ ਕਰਾਈ ਆ, ਪੱਟੀਓਂ ਤਰਨ ਤਾਰਨ ਲੈ ਗਏ ਆ। ਤੇ ਉਹਨਾਂ ਨੇ ਮੈਨੂੰ ਮੁੰਡੇ ਵਾਲਿਆਂ ਫੋਨ ਕੀਤਾ ਵੀ ਦੀਦੀ ਉਹਨਾਂ ਦੇ ਘਰੇ ਜਾ। ਮੈਂ ਕਿਹਾ ਅੱਧੀ ਰਾਤ ਹੋਈ, ਮੇਰੀਆਂ ਬੱਚੀਆਂ ਨਿੱਕੀਆਂ ਨਿੱਕੀਆਂ, ਮੈਂ ਉਹਨਾਂ ਦੇ ਘਰ ਜਾ ਨਹੀਂ ਸਕਦੀ। ਮੈਂ ਕਿਹਾ ਮੈਂ ਸਵੇਰੇ ਜਾਊਂਗੀ। ਮੁੜ ਕੇ ਜੀ ਸਵੇਰੇ ਮੈਨੂੰ ਇਹਨਾਂ ਨੇ ਫੋਨ ਕੀਤਾ ਆ, ਸਾਡੇ ਘਰ ਆ। ਮੈਂ ਕਿਹਾ ਘਰੇ ਆਣ ਕੇ ਕੀ ਕਰਾਂ, ਮੇਰੇ ਘਰ ਨਹੀਂ ਕੋਈ ਹੈਗਾ, ਤੁਹਾਨੂੰ ਲੋੜ ਤੁਸੀਂ ਆ ਜਾਓ। ਇਹਨਾਂ ਨੇ ਮੁੜ ਕੇ ਮੈਨੂੰ ਇੱਥੇ ਸੱਦ ਲਿਆ ਆ।
ਜਿਹੜਾ ਰਿਸ਼ਤਾ ਹੈ, ਉਹ ਤੁਹਾਡੇ ਵੱਲੋਂ ਕਰਾਇਆ ਜਾਂਦਾ, ਕੀ ਤੁਸੀਂ ਵਿਚੋਲੇ ਸੀ?
ਮੇਰੀ ਮਾਸੀ ਦੀ ਕੁੜੀ ਨੇ ਕਰਾਇਆ, ਵਿੱਚ ਮੈਂ ਖਲੋਤੀ ਹਾਂ।
ਅੱਛਾ ਜੀ।
ਫਿਰ ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ ਆ। ਜਿੱਦਣ ਇਹ ਕੁੜੀ ਨੂੰ ਲੈਣ ਗਏ, ਰਾਤ ਗਏ ਲੈਣ, ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ ਆ। ਫਿਰ ਮੁੜ ਕੇ ਇਹਨਾਂ ਦਿਨੇ ਆਏ ਆ, ਦਿਨੇ ਮੁੜ ਕੇ ਫਿਰ ਮੈਨੂੰ ਆਂਹਦੇ ਕਿੱਥੇ ਆ, ਸਾਡਾ ਸਮਾਨ ਵਾਪਸ ਕਰ। ਮੈਂ ਕਿਹਾ ਵੀ ਮੈਂ ਘਰ ਨਹੀਂ ਆ, ਮੈਂ ਕਿਤੇ ਗਈ ਹਾਂ, ਮੇਰੀ ਪੋਤਰੀ ਢਿੱਲੀ, ਮੈਂ ਦਵਾਈ ਦਵਾਉਣ ਗਈ ਆ। ਮੁੜ ਕੇ ਇਹਨਾਂ ਕਿਹਾ ਕਿੱਥੇ ਆ? ਫਿਰ ਮੈਨੂੰ ਆਣ ਕੇ ਫੋਨ ਲਾਇਆ, ਆਂਹਦੇ ਕਿੱਥੇ ਆ? ਮੈਂ ਕਿਹਾ ਮੈਂ ਘਰ ਆ ਆਪਦੇ। ਮੈਨੂੰ ਆਂਹਦੇ ਸਰਪੰਚ ਬੁਲਾਉਣ ਡਿਆ, ਉੱਠ ਤਾਂ। ਮੈਂ ਉੱਠਦੀ ਨਹੀਂ ਹਾਂ। ਮੈਂ ਸਰਪੰਚ ਮੇਰੇ ਘਰ ਵੀ ਆ ਸਕਦਾ, ਮੈਨੂੰ ਟੈਲੀਫੋਨ ਕਰ ਦੇ ਸਰਪੰਚ, ਮੈਨੂੰ ਉੱਦਾਂ ਸੁਨਾਹ ਘੱਲਾ ਸਕਦਾ, ਕਿਸੇ ਦੇ ਹੱਥ ਸੁਨਾਹ ਮੈਨੂੰ ਚੌਕੀਦਾਰ ਭੇਜ ਦੂਗਾ ਆਪੇ।
ਇਹਨਾਂ ਮੈਨੂੰ ਬਾਹਾਂ ਤੋਂ ਫੜ ਕੇ ਇੱਥੇ ਧੋਇਆ ਆ। ਇਹਨਾਂ ਇੱਕ ਨਿੰਮੋ ਆ, ਇੱਕ ਸੁੱਖੇ ਦੀ ਘਰ ਦੀ ਆ, ਇੱਕ ਹੀਰੇ ਦੀ ਘਰ ਦੀ ਆ। ਇਹਨਾਂ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਘਰੋਂ ਖੜ ਕੇ, ਇਹਨਾਂ ਚੌਂਕ ਦੇ ਵਿੱਚ ਖੜ ਕੇ ਆਂਦੇ ਸਰਪੰਚ ਆ। ਮੈਨੂੰ ਸਾਰੇ ਕਹਿਣ ਲੱਗੇ, "ਚਲੀ ਜਾ ਨਾਲ, ਚਲੀ ਜਾ ਤੂੰ ਨਾਲ।" ਨਾਲ ਨਾਲ ਮੇਰੀਆਂ ਨਿੱਕੀਆਂ ਨਿੱਕੀਆਂ ਪੋਤਰੀਆਂ ਆ ਤੇ ਗਾੜੀ ਇਹਨਾਂ ਮੈਨੂੰ ਲਾਇਆ, ਮਗਰ ਸਾਰੀ ਆਪ ਦੁਨੀਆ।
ਤੁਹਾਨੂੰ ਬਹਿਣ ਵਾਸਤੇ ਕਿਹਨੇ ਕਿਹਾ ਸੀ?
ਬਹਿਣ ਵਾਸਤੇ ਚੌਂਕੀਦਾਰ ਨੇ ਕਿਹਾ ਵੀ ਇੱਥੇ ਬਹਿ ਜਾ। ਕਾਲੇ ਚੌਂਕੀਦਾਰ ਨੇ।
ਅੱਛਾ ਜੀ।
ਉਹਨਾਂ ਦੇ ਚਾਚੇ ਨੇ। ਆਂਦੇ, "ਇੱਥੇ ਬਹਿ ਜਾ।" ਮੈਂ ਉੱਥੇ ਬਹਿ ਗਈ ਆ। ਇਹਨਾਂ ਫੜ ਕੇ ਕਿਸੇ ਨੇ ਮੇਰੀ ਬਾਂਹ ਫੜ ਲਈ ਆ, ਕਿਸੇ ਨੇ ਮੇਰੀਆਂ ਲੱਤਾਂ ਤੋਂ ਇੱਥੋਂ ਚੁੰਨੀ ਨਾਲ ਜੂੜ ਪਾਤਾ।
ਤੇ ਤੁਹਾਡਾ ਮੂੰਹ ਕਾਲਾ ਕਰ ਦਿੱਤਾ?
ਹਾਂ, ਮੂੰਹ ਕਾਲਾ ਕਰਤਾ। ਇਹ ਮੈਨੂੰ ਪੰਚਾਇਤ ਦੇ ਭਲੇਵੇ, ਮੈਂ ਰੱਬ ਵਾਂਗੂ ਪੰਚਾਇਤ ਮੰਨ ਕੇ ਗਈ ਆ। ਜੇ ਕੋਈ ਗਲਤੀ ਸੀ ਮੇਰੇ 'ਚ, ਮੈਨੂੰ ਆਪਦੇ ਸੱਦ ਲੈਂਦੇ, ਸਰਪੰਚ ਕੋਲ ਸੱਦ ਲੈਂਦੇ, ਮੇਰੀ ਬੇਇੱਜ਼ਤੀ ਕਰ ਦਿੰਦੇ। ਇਹਨਾਂ ਆਹ ਕਰਤੂਤ ਮੇਰੇ ਨਾਲ ਕੀਤੀ, ਮੈਨੂੰ ਆਹ ਇਨਸਾਫ ਚਾਹੀਦਾ ਭਾਜੀ।
ਤੇ ਇਹ ਜਿਹੜੀ ਵੀਡੀਓ ਫਿਰ ਕਿਹਦੇ ਵੱਲੋਂ ਬਣਾਈ ਗਈ ਜਦੋਂ ਤੁਹਾਡਾ ਮੂੰਹ ਕਾਲਾ ਹੋਣ ਡਿਆ ਸੀ?
ਇਹਨਾਂ ਮੇਰੇ ਵੱਲੋਂ ਬਣਾਈ ਹੈ।
ਅੱਛਾ ਜੀ।
ਹਾਂ, ਆਂਦੇ ਸੀ ਸਰਪੰਚ ਨੇ ਕਿਹਾ ਆ, ਜੇ ਨਹੀਂ ਆਉਂਦੀ ਤੇ ਪਿੰਡ ਦੇ ਘੇਰੇ ਘੇਰੇ ਨੂੰ ਫੇਰੋ।
ਤੇ ਫਿਰ ਭੈਣ ਜੀ, ਤੁਹਾਡੇ ਮਨ ਤੇ ਉਸ ਟਾਈਮ ਤੇ ਕਿੱਦਾਂ ਬੀਤੀ ਜਦੋਂ ਤੁਹਾਡਾ ਮੂੰਹ ਕਾਲਾ ਕੀਤਾ?
ਘਰ ਭਲਾ ਕਿਤਨਾ ਮੈਂ ਤੁਰੀ ਫਿਰਦੀ ਆ, ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਮੇਰੇ ਘਰ ਤੇ ਕੋਈ ਨਹੀਂ ਹੈਗਾ, ਕੱਲੀ ਆ, ਨਾ ਮੇਰਾ ਬੂਹਾ ਨਾ ਚੰਨਾ, ਇਹਨਾਂ ਦਾ ਮੈਨੂੰ ਖਤਰਾ ਆ। ਜੋ ਵੀ ਕਾਨੂੰਨ ਕੀਤਾ ਜਾਂਦਾ, ਸਰਕਾਰ ਇਹਨਾਂ ਤੇ ਕਾਨੂੰਨ ਵਾਈ ਕਰੇ।
ਅੱਛਾ, ਇਹ ਜਿਹੜਾ ਵਿਆਹ ਕੀਤਾ ਗਿਆ ਸੀ, ਇਹ ਪੈਲਸ ਦੇ ਵਿੱਚ ਕੀਤਾ ਗਿਆ ਕਿ ਜਾਂ ਘਰੇ ਕੀਤਾ ਗਿਆ?
ਘਰੇ ਕੀਤਾ ਇਹਨਾਂ ਨੇ। ਘਰ ਦੇ ਵਿੱਚ ਕੀਤਾ। ਮੈਨੂੰ ਆਂਹਦਾ ਤੂੰ 50,000 ਰੁਪਈਆ ਲਿਆ। ਮੈਂ ਕਿਹਾ ਮੈਂ ਜੇ ਲਿਆ ਆ, ਤੁਸੀਂ ਮੈਨੂੰ ਸਹੁੰ ਨੇਮ ਤੇ ਗੱਲ ਕਰ ਲਓ।
ਤੁਹਾਡੇ ਤੇ ਇਲਜ਼ਾਮ ਲੱਗਦੇ ਪਏ, ਦੋਸ਼ ਲੱਗਦੇ ਪਏ ਨੇ। ਤੇ ਇਹ 50,000 ਕਿੱਧਰੋਂ ਤੁਸੀਂ ਲਿਆ ਸੀ?
ਮੈਨੂੰ ਆਂਹਦੇ ਤੂੰ ਮੁੰਡੇ ਵਾਲਿਆਂ ਨੇ ਤੈਨੂੰ 50,000 ਰੁਪਈਆ, ਉਹਨਾਂ ਮੈਨੂੰ 50 ਰੁਪਈਏ ਵੀ ਨਹੀਂ ਦਿੱਤੇ। ਆਂਹਦੇ ਤੈਨੂੰ 50,000 ਦਿੱਤਾ। ਜੇ ਮੈਂ 50,000 ਲਵਾਂ ਤੇ ਮੈਂ ਕੋਠੀਆਂ ਨਾ ਪਾ ਕੇ ਬਹਿ ਜਾਂ।
ਇਹ ਕਿੰਨੇ ਚਿਰ 'ਚ ਰਿਸ਼ਤਾ ਤੈਅ ਹੁੰਦਾ ਤੇ ਕਿੰਨੇ ਚਿਰ 'ਚ ਸ਼ਾਦੀ ਹੋ ਜਾਂਦੀ ਹੈ?
ਮਹੀਨੇ ਵਿੱਚ ਇਹਨਾਂ ਰਿਸ਼ਤਾ ਕੀਤਾ ਆ ਤੇ ਆਪਣੇ 10 ਦਿਨਾਂ 'ਚ ਇਹਨਾਂ ਵਿਆਹ ਦੇ ਦਿੱਤਾ ਹੈ ਭਾਜੀ।
ਅੱਛਾ ਜੀ।
ਹਾਂ।
ਤੇ ਫਿਰ ਤਲਾਕ ਕਿੰਨੇ ਚਿਰ 'ਚ ਹੋ ਜਾਂਦਾ?
ਤਲਾਕ ਇਹਨਾਂ ਅਗਲੇ ਸੋਮਵਾਰ ਕੁੜੀ ਗਈ ਆ ਤੇ ਮੰਗਲਵਾਰ ਇਹਨਾਂ ਕੁੜੀ ਲੈ ਆਂਦੀ ਆ ਤੇ ਬੁੱਧਵਾਰ ਇਹਨਾਂ ਤਲਾਕ ਕਰ ਲਿਆ।
ਤਲਾਕ ਹੋਣ ਦਾ ਕਾਰਨ ਕੀ ਹੈ?
ਤਲਾਕ ਇਹਨਾਂ ਕਹਿਤਾ ਮੁੰਡਾ ਵਿਆਹਿਆ ਹੈ। ਮੈਂ ਕਿਹਾ ਤੁਸੀਂ ਮੈਨੂੰ ਪੁੱਛ ਜਿਓ ਤੇ ਮੈਂ ਆਪੇ ਉਹਦੀ ਭੈਣ ਨਾਲ ਗੱਲ ਕਰਦੀ ਵੀ ਤੂੰ ਮੇਰੇ ਨਾਲ ਮਾੜਾ ਧੋ ਕੀਤਾ, ਮੈਂ ਪਿੰਡ ਦੇ ਵਿੱਚ ਰਹਿਣ ਵਾਲੀ ਹਾਂ ਤੇ ਤੂੰ ਮੇਰੇ ਨਾਲ ਧੋਖਾ ਕਿਉਂ ਕੀਤਾ? ਤੇ ਉਹਨਾਂ ਨੇ ਆਖਿਆ ਵੀ ਤੇਰੀ ਕੋਈ ਗੱਲ ਨਹੀਂ ਇਹਨਾਂ ਕੀਤੀ, ਸਾਡੇ ਕੋਲ ਤਲਾਕ ਲੈ ਲਏ ਇਹਨਾਂ ਨੇ।
ਤੇ ਇਹ ਫਿਰ ਸਰਪੰਚ ਦੇ ਕਹਿਣ ਤੇ ਤੁਸੀਂ ਉੱਥੇ ਗਏ ਜਾਂ ਸਰਪੰਚ ਵੱਲੋਂ ਬੁਲਾਇਆ ਗਿਆ?
ਨਹੀਂ, ਮੈਂ ਸਰਪੰਚ ਦੇ ਕਹੇ ਤੇ ਗਈ ਆ। ਆਂਦੇ ਸਰਪੰਚ ਉੱਥੇ ਬੁਲਾਉਣ ਡਿਆ ਆ। ਪੰਚਾਇਤ ਇੱਥੇ ਘਰ ਮੇਰੇ ਬੁੱਢੀ ਮੁੰਡਾ ਜੋ ਵੀ ਮੇਰੇ ਪੱਤੀ ਦੇ ਸਾਰੇ ਮੇਰੇ ਘਰ ਆ ਗਏ। ਇੱਥੇ ਵਿਹੜਾ ਭਰ ਗਿਆ ਮੇਰਾ, ਤੋਰ ਸਾਡੇ ਨਾਲ, ਮੈਂ ਤੁਰ ਪਈ ਆ। ਮੈਂ ਸਰਪੰਚ, ਉਹ ਸਰਪੰਚ ਇਹੋ ਜਿਹਾ ਕੰਮ ਥੋੜਾ ਕਰਾ ਸਕਦਾ ਦੁਨੀਆ ਦੇ ਨਾਲ। ਇਹਨਾਂ ਨੇ ਜਦੋਂ ਉੱਥੇ ਵੇਖਿਆ, ਕੋਈ ਸਰਪੰਚ ਨਹੀਂ ਹੈਗਾ।
ਸਰਪੰਚ ਕਿਹੜੀ ਪਾਰਟੀ ਦਾ ਹੈ?
ਸਰਪੰਚ ਆਮ ਪਾਰਟੀ ਦਾ ਹੈ।
ਅੱਛਾ ਜੀ।
ਤੇ ਫਿਰ ਆਮ ਆਦਮੀ ਪਾਰਟੀ ਦੇ, ਕਿਉਂਕਿ ਆਮ ਲੋਕਾਂ ਦੀ ਸਰਕਾਰ ਹੈ, ਤੇ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਹੀ ਤੁਹਾਡੇ ਨਾਲ ਧੋਖਾ ਹੋਇਆ ਏ।
ਧੋਖਾ ਹੋਇਆ। ਫਿਰ ਇਹ ਸਰਪੰਚ ਮੈਨੂੰ ਵੀ ਸੱਦ ਲੈਂਦਾ, ਮੇਰੇ ਘਰ ਆਉਂਦਾ, ਆਂਹਦਾ ਵੀ ਭੈਣ ਤੇਰੇ ਨਾਲ ਬਹੁਤ ਧੋਖਾ ਹੋਇਆ। ਇਹਨਾਂ ਕਿਸੇ ਨੇ ਵੀ ਨਹੀਂ ਮੈਨੂੰ, ਕਿਸੇ ਮੈਂਬਰ ਨੇ ਨਹੀਂ ਪੁੱਛਿਆ, ਕਿਸੇ ਸਰਪੰਚ ਨੇ ਨਹੀਂ ਮੇਰੀ ਬਾਤ ਪੁੱਛੀ। ਮੈਂ ਹਾਰ ਕੇ ਕੱਲੀ ਥਾਣੇ ਚਲੇ ਗਈ।
ਫਿਰ ਤੁਸੀਂ ਜਦੋਂ ਦਰਖਾਸਤ ਦਿੱਤੀ ਹੈ, ਕੋਈ ਕਾਰਵਾਈ ਹੋਈ ਹੈ?
ਨਾ, ਕੋਈ ਕਾਰਵਾਈ ਨਹੀਂ ਹੋਈ।
ਕਾਰਨ?
ਹਾਂ, ਕੋਈ ਕਾਰਵਾਈ ਨਹੀਂ ਹੋਈ। ਮੁਲਾਜ਼ਮਾਂ ਨੇ ਕਿਹਾ ਕੋਈ ਗੱਲ ਨਹੀਂ ਆ, ਤੁਹਾਡੀ ਬੈਠ ਬਿਠਾਈਆ ਕਰ ਦਿੰਦੇ ਆ।
ਕਾਰਨ, ਕਾਰਵਾਈ ਕਿਉਂ ਨਹੀਂ ਹੋਈ?
ਕਾਰਵਾਈ ਇਹ ਮੈਂਬਰ ਸਰਪੰਚ ਫੋਨ ਕਰ ਦਿੰਦੇ ਆਮ ਪਾਰਟੀਆਂ ਵਾਲੇ।
ਫਿਰ ਤੁਸੀਂ ਸਰਕਾਰ ਦੇ ਕੋਲੋਂ ਕੀ ਇਨਸਾਫ ਦੀ ਗੁਹਾਰ ਲਾਉਂਦੇ ਜੋ?
ਮੈਂ ਜੋ ਵੀ ਮੇਰੇ ਨਾਲ ਘਟਿਆ ਕੀਤੀ ਇਹਨਾਂ ਨੇ, ਮੈਨੂੰ ਇਹਦਾ ਇਨਸਾਫ ਚਾਹੀਦਾ ਹੈ।
ਠੀਕ ਹੈ।
ਹਾਂ।
ਸੋ ਸੰਗਤ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਪਰ ਆਮ ਆਦਮੀ ਸਰਕਾਰ ਦੇ ਵਿੱਚ ਆਮ ਲੋਕਾਂ ਦੇ ਨਾਲ ਧੱਕੇਸ਼ਾਹੀ, ਆਮ ਆਦਮੀ ਦੀ ਜਿਹੜੀ ਪੰਚਾਇਤ ਹੈ, ਉਹਦੇ ਵੱਲੋਂ ਇਹ ਧੱਕੇਸ਼ਾਹੀ ਕੀਤੀ ਜਾਂਦੀ ਹੈ। ਇਹਨਾਂ ਵੱਲੋਂ, ਇਸ ਭੈਣ ਵੱਲੋਂ ਦੱਸਿਆ ਜਾਂਦਾ ਹੈ ਕਿ ਜਿਹੜੇ ਸਰਪੰਚ ਨੇ ਉਹਨਾਂ ਵੱਲੋਂ ਬੁਲਾਇਆ ਜਾਂਦਾ ਹੈ, ਪਰ ਸਰਪੰਚ ਉੱਥੇ ਮੌਜੂਦ ਨਹੀਂ। ਪਰ ਇੱਥੇ ਇੱਕ ਗੱਲ ਸਿੱਧ ਹੋ ਜਾਂਦੀ ਹੈ, ਜੇ ਇਹ ਘਟਨਾ, ਜੇ ਸਰਪੰਚ ਵੱਲੋਂ ਇਹਨਾਂ ਨੂੰ ਨਹੀਂ ਬੁਲਾਇਆ ਜਾਂਦਾ ਤਾਂ ਸਰਪੰਚ ਕਿਤੇ ਨਾ ਕਿਤੇ ਆਣ ਕੇ, ਸਾਹਮਣੇ ਆਣ ਕੇ ਕਹਿੰਦਾ ਕਿ ਭਈ ਮੇਰੇ ਵੱਲੋਂ ਤੇ ਇਹਨਾਂ ਨੂੰ ਬੁਲਾਇਆ ਨਹੀਂ ਗਿਆ, ਤੁਸੀਂ ਮੇਰੇ ਤੇ ਕਿੱਦਾਂ, ਮੇਰਾ ਨਾਂ ਕਿਉਂ ਵਰਤਦੇ ਪਏ ਜੋ? ਪਰ ਅਜੇ ਤੱਕ ਸਰਪੰਚ ਵੀ ਨਹੀਂ ਸਾਹਮਣੇ ਆਇਆ, ਕਿਉਂਕਿ ਫਿਰ ਇੱਥੇ ਲੱਗਦਾ ਹੈ ਕਿਤੇ ਨਾ ਕਿਤੇ ਕਿ ਸਰਪੰਚ ਦੀ ਮਿਲੀ ਭੁਗਤ ਆ। ਇਸ ਭੈਣ ਦੇ ਨਾਲ ਜਿਹੜੀ ਘਟਨਾ ਵਾਪਰਦੀ ਹੈ, ਇਸ ਭੈਣ ਦਾ ਜਿਹੜਾ ਮੂੰਹ ਕਾਲਾ ਕੀਤਾ ਜਾਂਦਾ, ਇਹਦੇ ਪਿੱਛੇ ਸਾਰੇ ਦਾ ਸਾਰਾ ਜਿਹੜਾ ਹੱਥ ਹੈ, ਉਹ ਪੰਚਾਇਤ ਦਾ ਹੈ। ਆਪਾਂ ਉਸ ਪਰਿਵਾਰ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਪਰਿਵਾਰ ਨੇ ਇਹਨਾਂ ਦਾ ਮੂੰਹ ਕਾਲਾ ਕੀਤਾ, ਤੇ ਪੰਚਾਇਤ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਪੰਚਾਇਤ ਦੇ ਵਿੱਚ ਐਡਾ ਵੱਡਾ ਜਿਹੜਾ ਹਾਦਸਾ ਹੋ ਜਾਂਦਾ ਹੈ, ਕਿਉਂਕਿ ਜੇ ਇਸ ਭੈਣ ਦਾ ਕੋਈ ਕਸੂਰ ਸੀ ਤਾਂ ਥਾਣਾ, ਕਚਹਿਰੀਆਂ, ਅਦਾਲਤਾਂ ਕਾਹਦੇ ਵਾਸਤੇ ਆ? ਤੁਸੀਂ ਆਪ ਹੀ ਜੱਜ ਬਣ ਗਏ, ਆਪ ਹੀ ਤੁਸੀਂ ਕੋਰਟ ਲਾ ਲਈ ਤੇ ਆਪ ਹੀ ਤੁਸੀਂ ਫੈਸਲਾ ਸੁਣਾ ਦਿੱਤਾ। ਇਹਦਾ ਮਤਲਬ ਤੁਸੀਂ ਕੋਰਟ ਕਚਹਿਰੀਆਂ ਤੋਂ ਵੱਡੇ ਜੋ ਤੁਸੀਂ। ਸੋ ਵੇਖਣਾ ਹੋਵੇਗਾ ਕਿ ਇਸ ਭੈਣ ਨੂੰ ਇਨਸਾਫ ਕਿੰਨੀ ਜਲਦੀ ਮਿਲਦਾ ਹੈ। ਸਾਡੇ ਨਾਲ ਸਮਾਜ ਸੇਵੀ ਮਹਾਕਾਲ ਭਾਈ ਪਰਮਜੀਤ ਸਿੰਘ ਖਡੂਰ ਸਾਹਿਬ ਵਾਲੇ ਵੀ ਮੌਜੂਦ ਹੈ, ਜੋ ਇਸ ਭੈਣ ਦੇ ਨਾਲ ਜਿਹੜੀ ਘਟਨਾ ਹੋਈ ਆ, ਉਹਨਾਂ ਦਾ ਸਾਰਾ ਹਾਲ ਜਾਣਨ ਵਾਸਤੇ ਇੱਥੇ ਆਏ ਨੇ। ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਤੁਸੀਂ ਇਸ ਪਿੰਡ ਢੋਟੀਆਂ ਦੇ ਵਿੱਚ ਪਹੁੰਚੇ ਜੋ, ਜੋ ਤੁਹਾਨੂੰ ਇੱਕ ਵੀਡੀਓ ਮਿਲਦੀ ਹੈ, ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਣ ਡਈ ਹੈ ਕਿ ਇੱਕ ਭੈਣ ਦਾ ਜਿਹੜਾ ਹੈ ਮੂੰਹ ਕਾਲਾ ਕੀਤਾ ਜਾ ਰਿਹਾ, ਉਹਦੇ ਕੱਪੜੇ ਕੁੱਪੜੇ, ਉਹਦੇ ਨਾਲ ਮਾਰ ਕੁਟਾਈ ਕੀਤੀ ਜਾ ਰਹੀ ਹੈ ਪੰਚਾਇਤ ਦੇ ਵੱਲੋਂ। ਕੀ ਕਹਿਣਾ ਹੈ ਤੁਹਾਡਾ?
ਦੇਖੋ, ਇਹ ਜਿਹੜੀ ਘਟਨਾ ਵਾਪਰੀ ਹੈ, ਉਹ ਇੱਕ ਬਹੁਤ ਮੰਦਭਾਗੀ ਘਟਨਾ ਹੈ, ਜੋ ਪੂਰੇ ਸਮਾਜ ਨੂੰ ਸ਼ਰਮਸਾਰ ਕਰਦੀ ਹੈ।
ਕਿਉਂਕਿ ਪੜ੍ਹਿਆ ਲਿਖਿਆ ਯੁੱਗ ਹੈ। ਦੂਸਰੀ ਗੱਲ ਇਹ ਹੈ ਕਿ ਕੋਰਟ ਕਚਹਿਰੀਆਂ ਬਣ ਚੁੱਕੀਆਂ ਨੇ ਇਨਸਾਫ ਵਾਸਤੇ। ਕਈ ਤਰ੍ਹਾਂ ਦੇ ਜਿਹੜੇ ਆ ਸਰਕਾਰਾਂ ਵੱਲੋਂ ਸੈੱਲ ਚਲਾਏ ਜਾਂਦੇ ਨੇ, ਕਈ ਐਪਲੀਕੇਸ਼ਨਾਂ ਚਲਾਈਆਂ ਜਾਂਦੀਆਂ ਨੇ, ਜਿਵੇਂ ਨਾਰੀ ਸ਼ਕਤੀ ਹੈ, ਫਿਰ ਆ ਦੂਜਾ ਕੀ ਨਾਂ ਲੈਂਦੇ ਆ, ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਗਾਇਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਕਿ ਔਰਤ ਨੂੰ ਬਰਾਬਰਤਾ ਦੇਣੀ ਹੈ, ਪਰ ਇੱਥੇ ਔਰਤ ਦਾ ਸ਼ਰੇਆਮ ਜਿਹੜਾ ਵਾ ਮੂੰਹ ਕਾਲਾ ਕੀਤਾ ਜਾਂਦਾ ਹੈ ਤੇ ਉਹਨੂੰ ਸ਼ਰਮਸਾਰ ਕੀਤਾ ਜਾਂਦਾ ਹੈ। ਇਹ ਇੱਕ ਬਹੁਤ ਮੰਦਭਾਗੀ ਜਿਹੜੀ ਹੈ ਉਹ ਘਟਨਾ ਵਾਪਰੀ ਹੈ ਇੱਥੇ। ਬਿਲਕੁਲ ਜੀ, ਦਾਸ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਤਰਨਤਾਰਨ ਵਿਖੇ PLV ਹੈ। ਬਕਾਇਦਾ ਐਸੇ ਜਿਹੜੇ ਮਸਲੇ ਆ, ਸਾਡਾ ਕੰਮ ਹੈ ਕਿ ਅੱਗੇ ਲੈ ਕੇ ਜਾਣਾ। ਜੇ ਇਹ ਚਾਹੁਣਗੇ ਜਿੱਥੋਂ ਤੱਕ ਜਾਣਾ ਤੇ ਉੱਥੋਂ ਤੱਕ ਇਹਨਾਂ ਨੂੰ ਜਿਹੜਾ ਵਾ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਤੱਕ ਵਕੀਲ ਜਿਹੜੇ ਆ ਮੁਹੱਈਆ ਕਰਵਾ ਦਿੱਤੇ ਜਾਣਗੇ ਫ੍ਰੀ। ਇਹਨਾਂ ਦੇ ਉੱਤੇ ਡਿਪੈਂਡ ਕਰਦਾ, ਜਿਹੜੇ ਸੰਬੰਧਿਤ ਕਰਮਚਾਰੀ ਅਧਿਕਾਰੀ ਉਹਨਾਂ ਤੱਕ ਮੇਲ ਮਿਲਾਪ ਕਰਾਇਆ ਜਾਏਗਾ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਅਸੀਂ ਐਪਲੀਕੇਸ਼ਨ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ, ਪਰ ਉਹਦੇ ਉੱਪਰ ਕੋਈ ਜਿਹੜੀ ਆ ਕਾਰਵਾਈ ਨਹੀਂ ਹੋਈ।
ਭਾਈ ਸਾਹਿਬ ਜੀ, ਕੀ ਪੰਚਾਇਤ ਦੇ ਕੋਲ ਕੋਈ ਇਹੋ ਜਿਹਾ ਅਧਿਕਾਰ ਹੈਗਾ ਹੈ ਕਿ ਉਹ ਇੱਕ ਔਰਤ ਨੂੰ ਬੁਲਾ ਕੇ ਭਰੀ ਪੰਚਾਇਤ ਦੇ ਵਿੱਚ ਉਹਦੇ ਨਾਲ ਮਾਰ ਕੁਟਾਈ ਕਰੇ, ਉਹਦੇ ਕੱਪੜੇ ਪਾੜ ਦੇ ਤੇ ਉਹਦਾ ਮੂੰਹ ਕਾਲਾ ਕਰ ਦੇਵੇ?
ਵੇਖੋ ਜੀ, ਜਿਹੜੀ ਪੰਚਾਇਤ ਹੈ ਰੱਬ ਰੂਪੀ ਹੁੰਦੀ, ਸਾਰਿਆਂ ਦੀ ਸਾਂਝੀ ਹੁੰਦੀ, ਚਾਹੇ ਕਿਸੇ ਵੀ ਪਾਰਟੀ ਦੇ ਬਣ ਜੇ। ਜਿਹੜੀ ਪੰਚਾਇਤ ਹੈ ਉਹ ਇੱਕ ਭਾਈਚਾਰਕ ਸਾਂਝ ਹੁੰਦੀ ਆ। ਪਰ ਕੀ ਹੈ ਕਿ ਇੱਥੇ ਜਿਹੜਾ ਵਾ ਇਹ ਕੰਮ ਕਰਨਾ ਬਹੁਤ ਹੀ ਗਲਤ ਗੱਲ ਹੈ। ਪਰ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੂੰ ਕਿਹਾ ਗਿਆ ਵਾ ਕਿ ਪੰਚਾਇਤ ਬੁਲਾ ਰਹੀ, ਸਰਪੰਚ ਸਾਹਿਬ ਬੁਲਾ ਰਹੇ ਨੇ, ਤੇ ਉਹਨਾਂ ਨੂੰ ਇਹ ਕਰਕੇ ਬੁਲਾਇਆ ਗਿਆ। ਉੱਥੇ ਜਦੋਂ ਜਾਂਦੇ ਆ ਤੇ ਉਹ ਕਹਿੰਦੇ ਵੀ ਸਰਪੰਚ ਸਾਹਿਬ ਮੌਜੂਦ ਹੀ ਨਹੀਂ ਸੀ। ਹੁਣ ਗੱਲਾਂ ਇੱਥੇ ਦੋ ਆ ਗਈਆਂ ਵਾ ਵੀ ਜੇਕਰ ਜਿਹੜੇ ਲੋਕਾਂ ਨੇ ਝੂਠ ਬੋਲ ਕੇ ਖੜਿਆ, ਪੰਚਾਇਤ ਦਾ ਨਾਮ ਲਿਆ, ਉਹਨਾਂ ਨੇ ਛਵੀ ਖਰਾਬ ਕੀਤੀ ਪੰਚਾਇਤ ਦੀ। ਪੰਚਾਇਤ ਦੇ ਇੱਕ ਜਿਹੜਾ ਵਾ ਸਵਾਲ ਖੜ੍ਹੇ ਕਰ ਦਿੱਤੇ, ਪੰਚਾਇਤ ਨੂੰ ਸਵਾਲਾਂ ਦੇ ਘੇਰੇ 'ਚ ਖੜ੍ਹਾ ਕਰ ਦਿੱਤਾ। ਪੰਚਾਇਤ ਦਾ ਫਰਜ਼ ਬਣਦਾ ਸੀ ਵੀ ਉਹ ਆ ਕੇ ਉਹਨਾਂ ਬੰਦਿਆਂ ਨੂੰ ਕਹਿੰਦੇ ਤੇ ਇਹਨੂੰ ਬੀਬੀ ਨੂੰ ਵੀ ਕਹਿੰਦੇ ਕਿ ਬੀਬੀ, ਅਸੀਂ ਨਹੀਂ ਕਿਸੇ ਨੂੰ ਬੁਲਾਇਆ ਤੇ ਨਾ ਹੀ ਸਾਡਾ ਰੋਲ ਆ ਇਹੋ ਜਿਹਾ ਕੰਮ, ਤੇ ਨਾ ਉਹਨਾਂ ਨੂੰ ਵੀ ਕਹਿੰਦੇ ਵੀ ਅਸੀਂ ਤੁਹਾਡੇ ਤੇ ਕਾਰਵਾਈ ਕਰਵਾਵਾਂਗੇ। ਪਰ ਜੇ ਉਹ ਉਹਨਾਂ ਦੇ ਦੱਸਣ ਅਨੁਸਾਰ ਉਹ ਕਹਿੰਦੇ ਕਿ ਕੋਈ ਵੀ ਵਿਅਕਤੀ ਆਇਆ ਨਹੀਂ, ਇੱਥੋਂ ਤੇ ਇਹੋ ਹੀ ਲੱਗਦਾ ਵਾ ਕਿ ਪੰਚਾਇਤ ਨੇ ਇੱਕ ਤਰਫਾ ਜਿਹੜਾ ਵਾ ਫੈਸਲਾ ਲਿਆ ਵਾ, ਇਹਨਾਂ ਦੇ ਉੱਤੇ ਜ਼ਿਆਦਤੀ ਕੀਤੀ ਆ, ਜੋ ਕਿ ਨਹੀਂ ਹੋਣੀ ਚਾਹੀਦੀ, ਕਿਉਂਕਿ ਪੰਚਾਇਤ ਇੱਕ ਜ਼ਿੰਮੇਵਾਰੀ ਹੁੰਦੀ ਆ, ਪਿੰਡ ਦਾ ਜਿਹੜਾ ਵਾ ਉਹਨਾਂ ਨੇ ਮਾਨ ਸਨਮਾਨ ਵਧਾਉਣਾ ਹੁੰਦਾ। ਹੋਰ ਕਈ ਮਸਲੇ ਨੇ ਸਾਡੇ ਕੋਲ ਪਿੰਡਾਂ ਦੇ, ਹੁਣ ਆਪਾਂ ਲੰਘ ਕੇ ਆਏ ਆ, ਕਿਹੜੇ ਹਾਲਾਤ ਨੇ, ਉਹ ਐਂ ਲੱਗ ਰਿਹਾ ਜਿਵੇਂ ਲਾਹੌਰ ਦੀਆਂ ਗਲੀਆਂ 'ਚ ਵੜ ਗਏ ਆ।
ਪੰਚਾਇਤ ਕਿਸੇ ਨੂੰ ਵੀ ਦੋਸ਼ੀ ਠਹਿਰਾ ਸਕਦੀ ਹੈ?
ਦੇਖੋ, ਦੋਸ਼ੀ ਕਿਸ ਤਰ੍ਹਾਂ ਠਹਿਰਾਏਗੀ? ਦੋਸ਼ੀ ਤੇ ਕਾਨੂੰਨ ਜਿਹੜੀ ਮਾਨਯੋਗ ਅਦਾਲਤ ਹੀ ਠਹਿਰਾਏਗੀ ਨਾ। ਸਾਡੀ ਇੱਕ ਵਾਰ ਜਿਹੜੀ ਆ ਮੀਟਿੰਗ ਹੋਈ ਸੀ, ਮਾਨਯੋਗ ਜੱਜ ਸਾਹਿਬ ਨਾਲ ਸੁਪਰੀਮ ਕੋਰਟ ਤੋਂ ਆਏ ਸੀ ਅੰਮ੍ਰਿਤਸਰ, ਉਹ ਕਹਿੰਦੇ ਕਿ ਮਤਲਬ ਦੋਸ਼ੀ ਪੁਲਿਸ ਨਹੀਂ ਜੀ ਠਹਿਰਾ ਸਕਦੀ, ਇਹ ਅਦਾਲਤ ਦਾ ਕੰਮ ਆ। ਅਦਾਲਤ ਸਬੂਤਾਂ ਦੇ ਉੱਤੇ ਜਿਹੜਾ ਵਾ ਦੋਸ਼ੀ ਠਹਿਰਾਏਗੀ। ਜਦੋਂ ਚਲਾਨ ਜਿਮਨੀ ਜਿਹੜੀ ਸਾਰਾ ਪੇਸ਼ ਹੋਏਗਾ, ਉਹ 'ਚ ਲੱਭੇਗੀ ਵੀ ਆਖਰਕਾਰ ਗੁਨਾਹ ਕੀ ਹੈ, ਕੀ ਨਹੀਂ। ਤੇ ਬਾਕੀ ਜੇਕਰ ਇਹਨਾਂ ਦਾ ਕੋਈ ਗੁਨਾਹ ਸੀ, ਮੈਂ ਨਹੀਂ, ਵੇਖੋ, ਮੈਂ ਇਹਦੇ ਪੱਖ 'ਚ ਨਹੀਂਗਾ ਵੀ ਇਹ ਸੱਚੇ ਨੇ ਬਿਲਕੁਲ, ਮੈਂ ਕਿਹਾ ਆਪਾਂ ਨੂੰ ਪਤਾ। ਸਵਾਲ ਉੱਠਦਾ ਕੋਈ ਵੀ ਗਲਤੀ ਸੀ, ਉਹਦੇ ਵਾਸਤੇ ਕਾਨੂੰਨੀ ਕਾਰਵਾਈ ਬਣਨੀ ਆ। ਉਹਨਾਂ ਨੇ ਜੇ ਇਹਦੇ ਕੋਲ ਗਲਤੀ ਹੋ ਗਈ, ਉਹਨਾਂ ਨੇ ਮੂੰਹ ਕਾਲਾ ਕਰਤਾ, ਇਹ ਕੋਈ ਹੱਲ ਥੋੜ੍ਹੀ ਆ। ਇਹਨਾਂ ਨੂੰ ਸ਼ਰਮਸਾਰ ਕਰ ਦਿੱਤਾ ਤੇ ਫਿਰ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ। ਇਹ ਕਾਨੂੰਨ ਦਾ ਫਰਜ਼ ਬਣਦਾ ਹੈ। ਕਾਨੂੰਨ ਇਹਨਾਂ ਨੂੰ ਜੇਲ੍ਹ 'ਚ ਸੁੱਟ ਦੇ, ਕਾਨੂੰਨ ਇਹਨਾਂ ਨੂੰ ਜੁਰਮਾਨਾ ਪਾ ਦੇ ਜਾਂ ਇਹਨਾਂ ਨੂੰ ਬਰੀ ਕਰ ਦੇ, ਉਹ ਬਾਅਦ ਦੀਆਂ ਗੱਲਾਂ। ਪਰ ਇਹ ਜਿਹੜਾ ਪ੍ਰਤੀਕਰਮ ਸੀ, ਇਹ ਨਹੀਂ ਹੋਣਾ ਚਾਹੀਦਾ।
ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਪਰਮਜੀਤ ਸਿੰਘ ਜੀ ਮਹਾਕਾਲ। ਇਹਨਾਂ ਨੇ ਇੱਕ ਗੱਲ ਇੱਥੇ ਸਿੱਧ ਕਰ ਦਿੱਤੀ ਹੈ ਕਿ ਪੰਚਾਇਤ ਦੇ ਕੋਲ ਜਾਂ ਆਮ ਬੰਦੇ ਦੇ ਕੋਲ ਕਿਸੇ ਕੋ ਅਧਿਕਾਰ ਨਹੀਂ ਹੈਗਾ ਕਿ ਕਿਸੇ ਨੂੰ ਦੋਸ਼ੀ ਠਹਿਰਾ ਦੇਣਾ ਤੇ ਜਾਂ ਕਿਸੇ ਤੇ ਅਤਿਆਚਾਰ ਕਰਨਾ ਜਾਂ ਕਿਸੇ ਦੀ ਮਾਰ ਕੁਟਾਈ ਕਰਨੀ, ਕਿਸੇ ਦਾ ਮੂੰਹ ਕਾਲਾ ਕਰਕੇ ਕੱਪੜੇ ਪਾੜ ਦੇਣੇ। ਇਹ ਪੰਚਾਇਤ ਦੇ ਕੋਲ ਵੀ ਅਧਿਕਾਰ ਨਹੀਂ ਹੈਗਾ ਤੇ ਆਮ ਬੰਦੇ ਦੇ ਕੋਲ ਵੀ ਨਹੀਂ ਹੈਗਾ। ਇਹ ਕੋਰਟ ਦਾ ਫਰਜ਼ ਹੈ ਜਾਂ ਕੋਰਟ ਦੇ ਕੋਲ ਅਧਿਕਾਰ ਹੈ। ਕੋਰਟ ਇਹਨਾਂ ਨੂੰ ਦੋਸ਼ੀ ਠਹਿਰਾਉਂਦਾ ਹੈ ਜਾਂ ਇਹਨਾਂ ਨੂੰ ਬਰੀ ਕਰਦਾ ਹੈ, ਇਹ ਕੋਰਟ ਦੇ ਕੋਲ ਹੈ। ਸੋ ਦੇਖਣਾ ਹੋਵੇਗਾ ਕਿ ਇਸ ਭੈਣ ਨੂੰ ਕਿੱਡੀ ਜਲਦੀ ਇਨਸਾਫ ਮਿਲਦਾ ਤੇ ਪ੍ਰਸ਼ਾਸਨ ਕਦੋਂ ਹਰਕਤ ਦੇ ਵਿੱਚ ਆਉਂਦਾ, ਇਹ ਤਾਂ ਦੇਖਣਾ ਹੋਵੇਗਾ। ਆਪਾਂ ਦੋ ਧਿਰਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਰਾਣੀ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਕਿਉਂ ਵੀਡੀਓ ਵਾਇਰਲ ਹੋਈ ਹੈ ਤੇ ਕਿਹੜੇ ਵੱਲੋਂ ਜਿਹੜਾ ਮੂੰਹ ਜਿਹੜਾ ਕਾਲਾ ਕੀਤਾ ਗਿਆ?
ਹਾਂਜੀ। ਹਾਂਜੀ ਅੰਕਲ, ਉਹ ਧੋਖਾਧੜੀ ਕੀਤੀ ਉਹਨੇ। ਉਹ ਕਹਿੰਦੀ ਸੀ ਕਿ ਮੁੰਡਾ ਕੁਆਰਾ ਏ, ਸਾਨੂੰ ਝੂਠ ਮਾਰ ਕੇ ਲੈ ਗਈ ਆ ਤੇ ਅਸੀਂ ਚਲ ਗਏ ਉਹਦੇ ਨਾਲ। ਹਾਂਜੀ, ਤੇ ਉੱਥੇ ਜਾ ਕੇ ਅਸੀਂ ਮੁੜ ਕੇ ਇੱਦਾਂ 15 ਦਿਨਾਂ ਦੇ ਵਿੱਚ ਵਿੱਚ ਇਹਨੇ ਵਿਆਹ ਲੈ ਲਿਆ ਸਾਡੇ ਤੋਂ। ਉੱਥੇ ਅਸੀਂ ਚਲ ਗਏ ਆ, ਵਿਆਹ ਹੋ ਗਿਆ ਹੈ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਹੈ ਕਿ ਮੁੰਡਾ ਵਿਆਹਿਆ ਹੈ, ਨਸ਼ੇ ਖਾਂਦਾ ਹੈ। ਹਾਂਜੀ, ਤੇ ਬਾਅਦ ਵਿੱਚ ਮੇਰੇ ਮਾਮਾ ਜੀ ਦਾ ਬੇਟਾ ਗਿਆ ਨਾਲ, ਉਹਨੇ ਸਾਰੀ ਪੁੱਛ ਪੜਤਾਲ ਕੀਤੀ ਸੀ ਤੇ ਉੱਥੇ ਸਾਨੂੰ ਪਤਾ ਲੱਗਾ ਵੀ ਇੱਦਾਂ ਨਸ਼ਾ ਖਾਂਦਾ ਹੈ ਤੇ ਫਿਰ ਅਸੀਂ, ਮੇਰੀ ਮੰਮੀ ਹੋਣੀ ਗਏ, ਮੈਨੂੰ ਲੈ ਆਏ ਆ। ਹਾਂਜੀ, ਫਿਰ ਮੈਂ ਆ ਗਈ ਹਾਂ।
ਕਿੰਨੇ ਚਿਰ ਵਿਆਹ ਤੋਂ ਬਾਅਦ ਆ ਗਏ ਘਰ?
ਹਾਂਜੀ, ਅਗਲੇ ਦਿਨ।
ਵਿਆਹ ਵਾਲੇ ਦਿਨ।
ਹਾਂਜੀ।
ਉਸ ਤੋਂ ਬਾਅਦ ਵੀ ਜਿਹਨੇ ਰਿਸ਼ਤਾ ਕਰਾਇਆ, ਫਿਰ ਉਹਨਾਂ ਗੱਲਬਾਤ ਕੀਤੀ ਵੀ ਪਹਿਲਾਂ ਰਿਸ਼ਤਾ ਕਿਉਂ ਕਰਾਇਆ?
ਹਾਂਜੀ, ਫਿਰ ਅਸੀਂ ਪੁੱਛਿਆ ਵੀ ਤੂੰ ਝੂਠ ਕਿਉਂ ਮਾਰਿਆ ਹੈ? ਆਂਹਦੀ, ਮੈਂ ਨਹੀਂ ਝੂਠ ਮਾਰਿਆ, ਸਾਰਾ ਕੁਛ ਉਹਨਾਂ ਨੇ ਕੀਤਾ ਹੈ। ਸਾਨੂੰ ਨਹੀਂ ਪਤਾ ਇਹਨੇ ਕਿੰਨੇ ਪੈਸੇ ਲਏ ਉਹਨਾਂ ਤੋਂ, ਕਿੰਨੇ ਨਹੀਂ ਲਏ।
ਅਸੀਂ ਤੇ ਬਾਅਦ 'ਚ ਆਣ ਕੇ ਪੁੱਛਿਆ ਤੇ ਆਈ ਵੀ ਨਹੀਂ ਸਾਡੇ ਘਰੇ, ਆਈ ਵੀ ਨਹੀਂ। ਫੋਨ ਵੀ ਲਾਇਆ ਹੈ ਕਿ ਸਾਡੇ ਘਰੇ ਆ, ਆਹ ਗੱਲ ਹੋ ਗਈ ਆ, ਅਸੀਂ ਕੁੜੀ ਨੂੰ ਲੈਣ ਤਾਂ ਆਏ ਤੇ ਉਹ ਆਈ ਨਹੀਂ ਸਾਡੇ ਘਰੇ। ਤੇ ਬਾਅਦ ਵਿੱਚ ਅਸੀਂ ਸਾਰੇ ਪਰਿਵਾਰ ਗਏ ਆ ਤੇ ਉਦੋਂ ਵੀ ਨਹੀਂ ਆਉਂਦੀ, ਤੇ ਫਿਰ ਅਸੀਂ ਲਿਆਂਦਾ ਧੱਕੇ ਨਾਲ, ਫਿਰ ਅਸੀਂ ਥੜੇ ਤੇ ਲਿਆ ਕੇ ਮੂੰਹ ਕਾਲਾ ਕੀਤਾ ਹੈ। ਹਾਂਜੀ।
ਇਹ ਲੱਗਦਾ ਨਹੀਂ ਜਿਹੜਾ ਆਪਾਂ ਕੰਮ ਕੀਤਾ ਗਲਤ ਕੀਤਾ ਕੋਈ
ਅੰਕਲ, ਮੇਰੇ ਮੂੰਹ ਨਾਲੋਂ ਵੀ ਜ਼ਿਆਦਾ ਮੂੰਹ ਕਾਲਾ ਹੋ ਗਿਆ ਉਹਦਾ। ਉਹਦਾ ਤੇ ਮੂੰਹ ਦਾ ਦੁੱਖ ਸਾਰਿਆਂ ਨੂੰ ਲੱਗਾ ਤੇ ਜਿਹੜਾ ਇਹਨਾਂ ਧੋਖਾ ਕੀਤਾ ਉਹ।
ਇਸ ਸੰਬੰਧੀ ਤੁਸੀਂ ਪੰਚਾਇਤ ਨੂੰ ਜਾਂ ਥਾਣੇ ਦਰਖਾਸਤ ਦਿੱਤੀ ਕੋਈ ਖਿਲਾਫ?
ਹਾਂਜੀ, ਦਿੱਤੀ ਦਰਖਾਸਤ, ਥਾਣੇ ਵਾਲਾ ਕੋਈ ਨਹੀਂ ਆਇਆ ਵੀ। ਸਾਡਾ ਗੁੱਸਾ ਹੀ ਅੰਕਲ, ਸਾਡਾ ਗੁੱਸਾ ਬਹੁਤ ਜ਼ਿਆਦਾ ਸੀ ਤੇ ਅਸੀਂ ਫਿਰ ਕਰਤਾ ਮੂੰਹ ਕਾਲਾ।
ਜਿਹੜੀ ਫਿਰ ਵੀਡੀਓ ਬਣਾਈ ਉਹ ਕਿਹਦੇ ਬਾਰੇ ਕੀਤੀ?
ਪਤਾ ਨਹੀਂ ਉਹ ਕਿੰਨੇ ਕੀਤੀ।
ਬਣੀ ਕਿੱਥੋਂ?
ਪਤਾ ਨਹੀਂ, ਇੰਨਾ ਨਹੀਂ ਪਤਾ।
ਹਾਂਜੀ।
ਇੱਕ ਤੁਹਾਡੇ ਨਾ ਪਿੰਡ 'ਚ ਇੱਕ ਬੀਬੀ ਦੀ ਵੀਡੀਓ ਵਾਇਰਲ ਹੋਣ ਡਈ ਆ, ਮੂੰਹ ਉਹਦਾ ਕਾਲਾ ਕਰਕੇ ਤੇ ਉਹਦੇ ਕੱਪੜੇ ਕੁਪੜੇ ਪਾੜੇ ਆ ਤੇ ਉਹਨਾਂ ਮਾਰ ਕੁਟਾਈ ਕੀਤੀ ਆ।
ਵੀਡੀਓ ਆਈ ਮੈਨੂੰ ਪਾਓ, ਕਿਹੜੀ ਬੀਬੀ ਉਹ?
ਤੇ ਬੀਬੀ ਦਾ ਨਾਂ ਰਾਣੀ ਜੋ, ਤੇ ਉਹ ਬੀਬੀ ਪੰਚਾਇਤ ਤੇ ਤੁਹਾਡੇ ਤੇ ਕਹਿਣ ਡਈ ਕਿ ਸਰਪੰਚ ਦੇ ਕਹਿਣ ਤੇ ਮੈਨੂੰ ਬੁਲਾਇਆ ਗਿਆ ਆ।
ਤੇ ਕਰਾਓ ਆ ਵੀਡੀਓ, ਕਿਹੜੀ ਬੀਬੀ ਉਹ, ਪਾਓ ਮੈਨੂੰ।
ਸਰਪੰਚ ਸਾਹਿਬ, ਕਿੰਨਾਂ ਦੇ ਛੱਪੜ ਦੇ ਲਾਗੇ, ਮੜੀਆਂ ਦੇ ਲਾਗੇ ਘਰ ਜੋ।
ਇਹ ਵੀਡੀਓ ਹੈਗੀ ਉਹਦੀ ਕੋਈ ਜਿਹੜੀ ਵਾਇਰਲ ਹੋਣ ਡਈ?
ਹਾਂ, ਵੀਡੀਓ ਤਾਂ ਹੈਗੀ ਆ ਸਾਡੇ ਕੋਲ।
ਆ ਪਾਓ ਮੈਨੂੰ ਫਿਰ, ਉਹ ਕਿਹੜੀ ਬੀਬੀ ਵੇਖਾਂ।
ਤੇ ਤੁਸੀਂ ਇਹ ਤੇ ਕੀ ਕਹਿਣਾ ਚਾਹੁੰਦੇ ਜੋ ਤੁਹਾਡਾ ਜਿਹੜਾ ਨਾਮ ਲੱਗਦਾ ਪਿਆ ਹੈ?
ਨਹੀਂ, ਮੇਰਾ ਨਾਮ ਮੈਨੂੰ ਪਤਾ ਹੋਊਗਾ ਤੇ ਫੇਰ ਹੀ ਲੱਗੂਗਾ ਨਾ ਮੈਨੂੰ, ਕੋਈ ਨਾਂ ਕਹਿੰਦਾ ਨਹੀਂ।
ਸਰਪੰਚ ਸਾਹਿਬ, ਪਿੰਡ ਸਾਰਿਆਂ 'ਚ ਇੱਕ ਨਾਲ ਦੇ ਮਤਲਬ ਅੱਗ ਵਾਂਗ ਗੱਲ ਘੁੰਮੀ ਆ, ਮਤਲਬ ਬਾਹਰ ਤੱਕ ਸਾਰੀ ਗੱਲ ਚੱਲ ਗਈ, ਤਾਂ ਤੁਹਾਡੀ ਨੌਲੇਜ ਦੇ ਵਿੱਚ ਨਹੀਂ ਇਹ ਗੱਲ ਹੈਗੀ?
ਨਹੀਂ, ਮੈਨੂੰ ਨਹੀਂ ਪਤਾ ਹੈਗਾ, ਪਾਓ ਮੈਨੂੰ ਵੀਡੀਓ ਕਿਹੜੀ ਆ।
ਉਹ ਤੇ ਕਹਿੰਦੀ ਬੁਲਾਇਆ ਹੀ ਮੈਨੂੰ ਸਰਪੰਚ ਵੱਲੋਂ ਗਿਆ ਆ ਇਹ ਸਾਰੀ। ਸਰਪੰਚ ਦੇ
ਸਰਪੰਚ ਨੇ ਬੁਲਾਇਆ ਹੁੰਦਾ ਤੇ ਮੈਂ ਤੈਨੂੰ ਕਹਿੰਦਾ ਬੁਲਾਇਆ ਵਾ, ਮੈਨੂੰ ਪਤਾ ਤੇ ਲੱਗੇ ਕਿਹੜੀ ਬੀਬੀ ਆ। ਵੀਡੀਓ ਪਾਓ ਇੱਕ ਵਾਰ, ਮੈਂ ਚੈੱਕ ਕਰਾਂ।
ਉਹਨਾਂ ਨੇ ਤੇ ਦਿੱਤੀ ਦਰਖਾਸਤ ਵੀ ਦਿੱਤੀ ਹੋਈ ਆ ਪੁਲਿਸ ਨੂੰ, ਇੱਥੇ ਹੀ ਆ ਸਰਹਾਲੀ ਥਾਣੇ।
ਇੱਥੇ ਜੀ? ਕੋਈ ਨਹੀਂ, ਮੈਂ ਵੇਖ ਲੈਣਾ ਬੀਬੀ ਕਿਹੜੀ ਆ, ਮੈਨੂੰ ਮਾੜੀ ਵੀਡੀਓ ਤੇ ਪਾਓ।
ਨਹੀਂ, ਕਸਮੀ ਗੱਲ ਤੁਹਾਡੀ ਇਹ ਤੇ ਧਿਆਨ ਦੇ ਵਿੱਚ ਨਹੀਂ ਗੱਲ ਹੈਗੀ?
ਨਹੀਂ, ਮੇਰੇ ਨਹੀਂ ਹੈਗੀ, ਮੈਂ ਤਾਂ ਬਾਹਰ ਹੀ ਆ ਉਦੋਂ ਦਾ, ਜ਼ਿਆਦਾ ਪਿੰਡ ਪੁੰਡ ਨਹੀਂ ਰਿਹਾ, ਮੈਨੂੰ ਪਤਾ ਨਹੀਂ ਗਾ ਨਾ ਮੈਂ ਕੋਈ ਕੰਮ ਕੋਈ ਸੁਣਿਆ ਹੀ।
ਜਿਨ੍ਹਾਂ ਨੇ ਕੁੱਟਮਾਰ ਕੀਤੀ, ਮੂੰਹ ਕਾਲਾ ਕੀਤਾ, ਤੁਹਾਡਾ ਨਾਮ?
ਆ ਮੈਨੂੰ ਮਾੜਾ ਜਿਹਾ ਪਾਇਓ ਵੀਡੀਓ ਪਾਇਓ, ਮੈਂ ਚੈੱਕ ਕਰਾਂ ਕਿਹੜੀ ਬੀਬੀ।
ਤੇ ਜਿੰਨਾ ਮੇਰੀ ਗੱਲ ਇੱਕ ਸਰਪੰਚ ਸਾਹਿਬ, ਇੱਕ ਗੱਲ, ਜਿਨ੍ਹਾਂ ਨੇ ਮਾਰ ਕੁਟਾਈ ਕੀਤੀ ਆ, ਜਿਨ੍ਹਾਂ ਨੇ ਮੂੰਹ ਕਾਲਾ ਕੀਤਾ, ਉਹ ਉਹਨਾਂ ਨੇ ਤੁਹਾਡਾ ਹੀ ਉਹ ਜ਼ਿਕਰ ਕਰਦੇ ਪਏ ਨੇ।
ਕੋਈ ਨਹੀਂ, ਮੇਰਾ ਕੋਈ ਵਿੱਚ ਨਾਂ ਲੈਂਦਾ ਵਿਖਾਓ ਮੈਨੂੰ ਵੀਡੀਓ, ਪਤਾ ਲੱਗੇ ਵੀ ਕਿਹੜਾ ਬੰਦਾ ਮੇਰਾ ਨਾਂ ਲੈਣ ਡਿਆ। ਮੈਂ ਉਹਨੂੰ ਉਸੇ ਵੇਲੇ ਫੋਨ ਕਰਕੇ ਪੁੱਛਦਾ ਵੀ ਕੌਣ ਮੇਰਾ ਨਾਂ ਲੈਣ ਡਿਆ। ਮੈਨੂੰ ਪਾਓ ਨਾ ਵੀਡੀਓ ਭਾਜੀ, ਫੇਰ ਹੀ ਪਤਾ ਲੱਗੂ, ਮੈਂ ਤੈਨੂੰ ਕਹਿਣ ਡਿਆ ਕਿਹੜਾ ਕਾਲਾ ਵਾ।
ਮੈਂ ਦਰਖਾਸਤ ਦੀ ਕਾਪੀ ਵੀ ਤੁਹਾਨੂੰ ਮੈਂ ਪਾ ਦੇਣ ਲੱਗਾ, ਵੀਡੀਓ ਵੀ ਤੁਹਾਨੂੰ ਮੈਂ ਪਾ ਦਿੰਦਾ।
ਠੀਕ ਹੈ ਭਾਈ, ਠੀਕ ਹੈ, ਠੀਕ।
Okay okay.
Hello
Sarpanch ਸਾਹਿਬ, ਦਰਖਾਸਤ ਵੀ ਪਾਤੀ ਜੋ ਤੇ ਮੈਂ ਵੀਡੀਓ ਵੀ ਪਾਤੀ ਜੋ।
ਆਹੋ, ਇਹਦੇ 'ਚ ਆਪਣਾ ਨੀ ਕੋਈ ਰੋਲ, ਆਪਣਾ ਕੋਈ ਪੰਚਾਇਤ ਮੈਂਬਰ ਹੋਵੇ ਜਾਂ ਸਰਪੰਚ, ਉੱਥੇ ਨਾਂ ਲੈਣ ਨੂੰ ਤੇ ਹਰ ਇੱਕ ਦਾ ਡਿਪਟੀ ਦਾ ਲਈ ਜਾਓ, ਮਗਰੋਂ ਕੋਈ ਨਾਂ ਦੀ ਥੋੜੀ ਗੱਲ ਹੁੰਦੀ ਆ।
ਨਹੀਂ, ਉਹ ਤੇ ਸਰਪੰਚ ਸਾਹਿਬ ਗੱਲ ਤੁਹਾਡੀ ਸਹੀ ਆ ਵੀ ਨਹੀਂ ਪੁੱਛ ਕੀਤੀ ਕਿ ਤੇ ਕਿੰਨੇ ਤੈਨੂੰ ਬੁਲਾਇਆ ਆ, ਕੋਈ ਕਿਹੜੇ ਬੰਦੇ ਨੇ?
ਨਹੀਂ, ਬੀਬੀ ਦੇ ਘਰ ਮੈਂ ਕਾਹਦੀ, ਬੀਬੀ ਮੇਰੇ ਤੋਂ ਆਵੇ ਕਿ ਮੈਂ ਸਰਪੰਚ ਹੈ ਭਾਜੀ, ਮੈਂ ਬੀਬੀ ਦੇ ਘਰ ਕੀ ਲੈਣ ਜਾਵਾਂ? ਉਹ ਰਿਸ਼ਤੇ ਲੋਕਾਂ ਨੂੰ ਕਰਾਉਂਦੀ, ਗਲਤ ਲੋਕਾਂ ਦਾ ਰਿਜ਼ਲਟ ਦਿੰਦੀ ਆ ਤੇ ਉਹ ਚ ਬੀਬੀ ਰਿਜ਼ਲਟ ਪੈਸੇ ਉਹ ਲੈਂਦੀ, ਮੈਂ ਥੋੜੀ ਲੈਣਾ, ਦੱਸੋ।
ਪਰ ਉਹ ਸਰਪੰਚ ਸਾਹਿਬ, ਉਹ ਕਹਿੰਦੀ ਪਹਿਲੀ ਗੱਲ ਤੇ ਰਿਸ਼ਤਾ ਮੈਂ ਕਰਵਾਇਆ ਹੀ ਨਹੀਂ ਆ, ਕਹਿੰਦੀ ਮੇਰੀ ਮਾਸੀ ਦੀ ਕੁੜੀ ਨੇ ਕਰਾਇਆ ਏ, ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ।
ਭਾਜੀ ਉਹ ਤੇ ਮੈਂ ਸਵੇਰੇ ਉਹਨੂੰ ਸੱਦਿਆ, ਜਿਹੜਾ ਤੁਸੀਂ ਗੱਲ ਕਰਦੇ ਰਿਸ਼ਤਾ ਇਹਨੇ ਕਰਾਇਆ, ਮਾਸੀ ਦੀ ਕੁੜੀ ਕਿੱਦਾਂ ਆ ਗਈ ਇਹਨਾਂ ਘਰ?
ਹੂੰ।
ਦੋਵੇਂ ਪਰਿਵਾਰ ਸੱਦੇ, ਜੇ ਜਨਾਨੀ ਉਥੋਂ ਉੱਠ ਕੇ ਭੱਜ ਗਈ ਪੰਚਾਇਤ ਦੇ ਵਿੱਚੋਂ, ਝੂਠੀ ਆ ਤੇ ਭੱਜੀ ਆ।
ਪਰ ਪਤਾ ਕਿ ਚਲੋ ਮੰਨਦੇ ਆ ਉਹ ਕਿੰਨਾਂ ਦੀ ਬੀਬੀ ਦੋਸ਼ੀ ਹੋਵੇਗੀ, ਪਰ ਆਪਾਂ ਉਹਦਾ ਕਿੰਨਾਂ ਦੇ ਮੂੰਹ ਕਾਲਾ ਥੋੜੀ ਕਰ ਸਕਦੇ ਆ।
ਹਾਂ,
ਉਹ ਤੇ
ਉਹ ਤੇ ਆਪਾਂ ਵੀ ਉਹਨਾਂ ਨੂੰ ਪਰਿਵਾਰ ਨੂੰ ਪਹਿਲੇ ਘੂਰਤਾ ਤੁਹਾਡੇ ਤੋਂ ਤੇ ਤੁਹਾਡੇ ਤੋਂ ਇਹ ਕੰਮ ਤੁਸੀਂ ਗਲਤ ਕੰਮ ਉਹਨੇ ਕੁੜੀ ਨੇ ਵੀ ਕੀਤਾ ਵਾ, ਤੁਸੀਂ ਵੀ ਗਲਤ ਕਰਤਾ ਵਾ, ਕਿਸੇ ਦਾ ਮੂੰਹ ਕਾਲਾ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਉਹ ਤੇ ਉਹਨਾਂ ਕੋਲ ਬਹਿ ਕੇ ਨਿਆਂ ਲੈਣਾ, ਇਹ ਭੱਜ ਗਈ, ਝੂਠੀ ਕਰਕੇ ਭੱਜ ਗਈ, ਆਂਦੀ ਮੈਂ ਰਿਸ਼ਤਾ ਨਹੀਂ ਕਰਾਇਆ।
ਹੂੰ
ਉਹ ਮੁੰਡਾ ਵਿਆਹਿਆ, ਮੁੰਡਾ ਨਸ਼ਾ ਕਰ ਦਿੰਦਿਆ ਵਾ, ਉਹਨਾਂ ਦੇ ਪਿੰਡ ਸਾਰਾ ਆਖਣ ਡਿਆ ਤੇ ਉਹਨਾਂ ਕੁੜੀ ਅੱਜ ਰਾਤ ਗਈ ਆ ਤੇ ਕੱਲ ਨੂੰ 12 ਵਜੇ ਜਾ ਕੇ ਕੁੜੀ ਲੈ ਆਏ, ਉਹਨਾਂ ਨੂੰ ਪਤਾ ਲੱਗ ਗਿਆ ਮੁੰਡੇ ਕੋਲ ਤੇ ਘਰ ਨਹੀਂ ਹੈਗਾ ਰਹਿਣ ਨੂੰ।
ਹੂੰ ਹੂੰ। ਇਹ ਬੀਬੀ ਨੇ ਕਿਹਾ ਕਿ ਮੈਂ ਜਦੋਂ ਇਹ ਗਏ ਨਾ ਉੱਥੇ, ਮੈਂ ਇਹਨਾਂ ਨੂੰ ਪਹਿਲੋਂ ਕਹਿ ਦਿੱਤਾ ਕਿ ਇੱਕ ਵਾਰੀ ਪੂਰੀ ਆਪਣੀ ਛਾਣਬੀਣ ਕਰ ਲਓ।
ਦੱਸਾਂ ਗੱਲ ਕੀ ਭਾਜੀ, ਆਪਾਂ ਏਦਾਂ ਫੋਨਾਂ ਤੇ ਕਰੀਏ, ਜਦੋਂ ਮੈਂ ਇਹਨੂੰ ਪੰਚਾਇਤ 'ਚ ਭਾਇਆ ਤੇ ਮੈਂ ਇਹੋ ਗੱਲਾਂ ਪੁੱਛਣ ਨੂੰ ਭਾਇਆ ਫੋਨ ਤੇ, ਤੇ ਮੈਨੂੰ ਹੀ ਉਦੋਂ ਦਾ ਅੱਜ 10 ਦਿਨ ਹੋ ਗਏ ਝੂਠ ਮਾਰਨ ਹੀ ਜਿੱਦਾਂ ਦਾ ਰਿਸ਼ਤਾ ਕਰਾਇਆ ਨੇ।
ਹੂੰ ਹੂੰ
ਮੈਂ ਇਹਨੂੰ ਅੱਜ ਸੱਦਿਆ ਕਰ, ਰਾਤੀ ਇਹ ਆਂਦੀ ਮੇਰਾ ਮੁੰਡਾ ਆਉਣਾ ਬਾਹਰੋਂ, ਮੇਰਾ ਮੁੰਡਾ 5 ਵਜੇ ਆਇਆ, ਇਹਨਾਂ ਦੇ ਮੁੰਡਾ ਦਾ ਆਇਆ ਨਹੀਂ।
ਹੂੰ ਹੂੰ
ਮੁੜ ਕੇ ਤਾਂ ਸਵੇਰੇ ਇਕੱਲੀ ਆ ਗਈ ਆ ਤੇ ਮੁੜ ਕੇ 2 ਮਿੰਟ ਬੈਠੀ, ਮੈਂ ਇਹਨੂੰ ਪੁੱਛਿਆ ਇਹਨੇ ਬੀਬੀ ਵੀ ਤੇਰਾ ਕੀ ਹਿਸਾਬ ਦਾ, ਤੇਰੇ ਰਿਸ਼ਤੇਦਾਰ ਹੈਗੇ ਉਹ ਜਿਹਨਾਂ ਦਾ ਰਿਸ਼ਤਾ ਕਰਾਇਆ, ਤੂੰ ਜਾਣ ਪਛਾਣ ਹੀ?
ਹੂੰ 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 ਹੂੰ
ਆਂਦੀ ਮੇਰੀ ਗਾਂ ਭੂਆ ਦੀ ਮਾਸੀ ਦੀ ਕੁੜੀ ਉਹਨੇ ਕਰਾਇਆ, ਉਹਨੇ ਰਿਸ਼ਤੇਦਾਰ ਨਹੀਂ ਕੋਈ, ਇਹਨਾਂ ਦਾ ਕੋਈ ਆਪ ਵਿੱਚ ਰੌਲਾ ਵਾ ਆਪਣਾ ਨਹੀਂ, ਚਲੋ ਪੰਚਾਇਤ ਦਾ ਕੋਈ ਰੋਲ ਨਹੀਂ ਹੈਗਾ।
ਹੂੰ ਹੂੰ। ਬਿਲਕੁਲ। ਨਹੀਂ, ਉਹ ਕਹਿ ਜੋ ਹੁਣ ਬਾਈਟ ਸਾਨੂੰ ਦਿੱਤੀ, ਕਹਿੰਦੀ ਜੋ ਹੋਇਆ ਪੰਚਾਇਤ ਦੀ ਸ਼ਹਿ ਤੇ।
ਭਾਜੀ ਦੱਸਾਂ ਗੱਲ ਕੀ ਆ, ਜੇ ਪੰਚਾਇਤ ਦਾ ਕੋਈ ਇੱਕ ਮੈਂਬਰ ਵੀ ਵਿਖਾ ਦਿਓ ਤੇ ਗੱਲਬਾਤ ਹੁੰਦੀ ਆ, ਇਹ ਨਹੀਂ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ। ਹੂੰ ਹੂੰ
ਜੇ ਇੱਕ ਮੈਂਬਰ ਵੀ ਵਿਖਾਓ ਪੰਚਾਇਤ ਦਾ, ਉੱਥੇ ਕੋਈ ਬੰਦਾ ਮੇਰਾ ਕੋਈ ਵੀ ਇੱਕ ਵੀ ਖਲੋਤਾ ਵਿਖਾ ਦਿਓ।
ਹੂੰ ਹੂੰ।
ਇਹ ਜਾਣਨ ਤੇ ਪਰਿਵਾਰ ਜਾਣਨ, ਪੰਚਾਇਤ ਦਾ ਪਿੰਡ ਦਾ ਰੋਲ ਨਹੀਂ ਹੁੰਦਾ ਇਹੋ ਜਿਹੇ ਕੰਮਾਂ 'ਚ।
ਉਹਨਾਂ ਨੇ ਇੱਕ ਹੋਰ ਗੱਲ ਆਖੀ ਆ ਕਿ ਮੇਰੀ ਸੁਣਵਾਈ ਤਾਂ ਨਹੀਂ ਹੋਣ ਡਈ, ਇਹ ਮੈਂਬਰ ਪੰਚਾਇਤ ਉੱਥੇ ਥਾਣੇ ਫੋਨ ਕਰੀ ਜਾਂਦੇ ਨੇ ਤੇ ਮੇਰੀ ਸੁਣਵਾਈ ਤਾਂ ਨਹੀਂ ਹੋਣ ਡਈ।
ਇਹ ਥਾਣੇ ਦੱਸ ਦਿਆਂਗੇ ਰਾਈ ਰਾਮ, ਪੁੱਛ ਲਾਂਗੇ ਨਾਲੇ ਕਿਹੜਾ ਮੈਂਬਰ ਪੰਚਾਇਤ ਨੇ ਫੋਨ ਕੀਤਾ।
ਹੂੰ।
ਇਹਦਾ ਮੈਨੂੰ ਆਖ ਦਾਂਗੇ ਵੀ ਥਾਣੇ ਕਰ ਲਾ, ਨਾ ਕਰ ਪੰਚਾਇਤ 'ਚ।
ਨਹੀਂ, ਇਹ ਤੁਹਾਡੇ ਨੌਲੇਜ ਦੇ ਵਿੱਚ ਹੈਗੀ ਨਾ ਇਹ ਘਟਨਾ?
ਭਾਜੀ ਉਦੋਂ ਦੀ ਮੇਰੇ ਨੌਲੇਜ ਜਾਂ ਜਿੱਦਣ ਨਾਲ ਕੁੜੀ ਲੈਣ ਦੀ 12 ਵਜੇ ਮੈਨੂੰ ਆ ਮੂੰਹ ਕਾਲੇ ਕੀਤੇ ਆ, ਨਹੀਂ ਮੈਨੂੰ ਪਤਾ।
ਪਰ ਤੁਸੀਂ ਹੁਣੇ ਮੈਨੂੰ ਕਹਿ ਰਹੇ ਕਿ ਇਹ ਘਟਨਾ ਸਾਡੇ ਨੌਲੇਜ ਦੇ ਵਿੱਚ ਨਹੀਂ ਹੈਗੀ ਸਰਪੰਚ ਸਾਹਿਬ।
ਪਤਾ ਗੱਲ ਕੀ, ਮੈਂ ਕਿਹਾ ਦਰਖਾਸਤ ਪਾਓ ਮੈਨੂੰ, ਜਿਹੜਾ ਮੂੰਹ ਕਾਲੇ ਕਰਨ ਵਾਲਾ ਇਹ ਨਹੀਂ ਮੈਨੂੰ ਪਤਾ ਇਹਨਾਂ ਕੀਤਾ ਕਿ ਨਹੀਂ ਕੀਤਾ।
ਨਹੀਂ, ਦਰਖਾਸਤ ਵੀ ਪਾ ਦਿੱਤੀ ਜੋ ਤੇ ਉਹ ਵੀਡੀਓ ਵੀ ਪਾ ਦਿੱਤੀ।
ਆਹ ਤੇ ਇਹਦੇ ਮੈਂ ਹੁਣ ਵੇਖੀ ਆ, ਬਾਕੀ ਰਿਸ਼ਤੇ ਦਾ ਮੈਨੂੰ ਪਤਾ ਵੀ ਇਹਨਾਂ ਨੇ ਧੋਖਾ ਕੀਤਾ, ਉਹ ਜਨਾਨੀ ਨੇ ਰਿਸ਼ਤੇ ਕਰਾਉਂਦੀ ਲੋਕਾਂ ਨੂੰ।
ਹੂੰ। ਪਰ ਉਹ ਨਾਂ ਤੁਹਾਡਾ ਲੈਣ ਦੇ ਜੋ ਤੁਹਾਡੀ ਸ਼ਹਿ ਤੇ ਹੀ ਸਾਰਾ ਕੁਝ।
ਭਾਜੀ ਨਾ ਮੈਂ ਤੁਹਾਡਾ ਲਈ ਜਾਊਂਗਾ, ਮੈਂ ਪਿੱਠ ਦੇ ਪਿੱਛੇ ਜੇ ਮੇਰਾ ਕੋਈ ਮੈਂਬਰ ਹੈਗਾ ਜਾਂ ਮੈਂ ਉੱਥੇ ਹੈਗਾ ਜਾਂ ਮੈਂ ਕੋਈ ਗੱਲਬਾਤ ਦੱਸੋ ਨਾ ਫਿਰ, ਨਾ ਤੇ ਮੈਂ ਤੈਨੂੰ ਏਦਾਂ ਕੋਈ ਵੀ ਲੈ ਸਕਦਾ।
ਹੂੰ ਹੂੰ ਹੂੰ। ਚਲੋ ਤੁਹਾਡਾ ਇਹੋ ਹੀ ਸਰਪੰਚ ਸਾਹਿਬ,
ਜਾਂ ਉਹ ਪਰਿਵਾਰ ਦਾ ਕੋਈ ਜੀ ਆਖੇ ਜਾਂ ਜੇ ਪਰਿਵਾਰ ਦਾ ਮੇਰੇ ਮੂੰਹ ਦੇ ਆਖੇ ਵੀ ਸਰਪੰਚ ਨੇ ਆ ਗੱਲ ਕਹੀ ਤੇ ਫੇਰ ਤੇ ਮੈਂ ਗੱਲ ਮੰਨਦਾ ਵੀ ਮੈਂ ਇਹਨਾਂ ਨੂੰ ਕਿਹੜੇ ਟਾਈਮ ਮੈਂ ਗਲਤ ਕੰਮ ਕਰਾਊਂ ਪਿੰਡ ਉਹਦੇ 'ਚ ਕੋਈ।
ਸਰਪੰਚ ਸਾਹਿਬ ਤੁਹਾਡਾ ਇਹੋ ਪੱਖ ਪਾ ਦਈਏ ਆਪਾਂ?
ਭਾਜੀ ਆਪਾਂ ਨੀ ਕਿਸੇ ਨੂੰ ਕਿਹਾ ਮੈਨੂੰ।
ਨਹੀਂ ਨਹੀਂ, ਮਾ ਤੁਹਾਡਾ ਇਹੋ ਪੱਖ ਚਲਾ ਦਈਏ ਕਿ ਨਾਲ ਜੋ ਤੁਸੀਂ ਆ ਬੋਲਦੇ ਪਏ ਜੋ।
ਹਾਂ ਕੀ ਪਤਾ ਕਿੱਦਾਂ?
ਆਹੋ, ਜੋ ਜੋ ਬੋਲਿਆ ਕਿ ਸਾਡਾ ਕੋਈ ਪੰਚਾਇਤ ਦਾ ਕੋਈ ਲੈਣਾ ਦੇਣਾ।
ਵੀਡੀਓ ਨਾ ਪਾਏ ਹੋਏ ਜੇ ਕੰਮ ਨਹੀਂ ਕਰੀਦੇ ਹੁੰਦੇ। ਜਿਹੜੇ ਤੁਸੀਂ ਮੇਰੀ ਰਿਕਾਰਡਿੰਗ ਕਰ ਲਈ, ਇਦਾਂ ਦੀ ਗੱਲ ਕਰੀਦੀ ਨਹੀਂ ਹੁੰਦੀ ਆ ਭਰਾ ਜੇ ਆਪਣੇ।
ਨਹੀਂ, ਉਹ ਤੇ ਭਰਾ, ਮੇਰੀ ਗੱਲ ਸੁਣੋ, ਵੇਖੋ
ਆਹੋ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਗਾਂਹ ਵੀ ਜੇ ਵਰਤਣਾ ਜੇ ਪਾਉਣੀ ਤੇ ਤੇਰੀ ਖੁਸ਼ੀ ਪਾ ਦੇ ਵੀ ਦੇ, ਏਡੀ ਕੋਈ ਗੱਲ ਨਹੀਂ ਗੀ, ਪਰ ਆਪਾਂ ਜਦੋਂ ਗਲਤ ਕੰਮ ਕਰਾਇਆ ਨਹੀਂ ਤਾਂ ਆਪਾਂ ਕਿਉਂ ਕਰੀਏ?
ਨਹੀਂ, ਮੇਰੀ ਗੱਲ ਸੁਣੋ ਆਪਾਂ ਮੇਰੀ ਮੇਰੀ
ਦਾ ਲਿਆ ਸੀ, ਅੱਜ ਮੈਂ ਲੁਧਿਆਣੇ ਆ, ਮੈਂ ਤੈਨੂੰ ਜਦੋਂ ਆਊਂਗਾ ਫੋਨ ਕਰ ਦੂੰਗਾ।
ਚਲੋ ਠੀਕ ਠੀਕ।